ਇਹ ਵਾਟਰ ਬਾਕਸ ਕਿਹੜਾ ਆ ਗਿਆ ਇਹ? ਅੱਛਾ, ਇਹ ਵਾਲਾ ਮੈਂ ਕਮੇਟੀ ਵਾਲਾ।
ਇਹ ਕਮੇਟੀ ਆਈ ਹੈ। ਆ ਗਿਆ ਫਰੂਟਾਂ ਵਾਲੇ। ਇਹ ਲੋਕਲ ਹੈ।
NEELOWAL ਤੋਂ ਕੰਮ ਇੱਥੇ ਹੀ ਕਰਦੇ ਆ। ਸ਼ੌਪ ਆਪਣੇ ਅੰਡਰ ਬ੍ਰਿਜ ਕੋਲੇ
ਇਹ ਭਰ ਜਾ ਕਰੋ ਵਧੀਆ।
ਹੈ।
ਇਹ ਹਫ਼ਤੇ ਬਾਅਦ ਕਰਾਉਣੇ ਪੈਂਦੇ ਨੇ।
ਹੋਰ ਚਿਕਨਾਹਟ ਜ਼ਿਆਦੇ ਆ। ਦੱਸ ਦਿਆ ਕਰੋ ਜਦੋਂ ਕਰਾਉਣਾ ਹੁੰਦਾ।
ਹਫ਼ਤੇ ਦੋ ਹਫ਼ਤੇ ਬਾਅਦ ਕਰਾਉਣੇ ਪੈਂਦੇ ਆ, ਕਈ ਵਾਰ ਲੰਘ ਗਿਆ, ਮਹੀਨਾ ਲੰਘ ਜੇ ਬਸ। ਦੋ ਉੱਧਰ ਨੇ, ਤਿੰਨ ਉੱਧਰ ਨੇ ਬੇਕਰੀ 'ਚ।
ਹਾਂਜੀ ਮਿੱਤਰੋ, ਕੌਣ ਜੁੜਿਆ ਲਾਈਵ ਦੇ ਵਿੱਚ?
ਤਾਰ ਤੱਕ ਆ ਸਕਦੇ ਤੱਕ ਉਹ ਤੱਕ ਆਹ ਤਾਰ ਕਿੱਥੇ ਤੱਕ ਦੀ ਆ?
ਕਿਵੇਂ ਕਿਵੇਂ? ਉਹ ਦੇਖੋ ਬੋਰਡ ਹੈਗਾ, ਆਹ ਫੜਾ ਦੇ ਮੈਨੂੰ, ਥੱਲੇ ਤਾਰ ਉਹ ਉੱਥੇ ਪਾ। ਚਲੋ ਜੀ,
ਮਾਂ ਵੀ ਪਕੌੜਿਆਂ 'ਚ ਵੀ ਆ ਰਿਹਾ ਇਹਨਾਂ ਦਾ।
ਪਾ ਦੇ ਪਾ ਦੇ ਜਿੱਥੇ ਆਉਂਦਾ। ਹਾਂਜੀ ਮਿੱਤਰੋ, ਕੌਣ ਲਾਈਵ ਦੇ ਵਿੱਚ ਜੁੜਿਆ, ਕਰਿਓ ਕਮੈਂਟ। ਦੇਖੋ ਆਣਾ ਤੁਹਾਨੂੰ ਸੁਨਾਮ ਦੀ ਉੱਪਰਲੀ ਮੰਜ਼ਿਲ ਦੇਖੋ, ਦੱਸੋ ਕਿਹੜਾ ਏਰੀਆ ਸੁਨਾਮ ਦਾ ਇਹ? ਰੋਹਿਤ ਸਤਿ ਸ਼੍ਰੀ ਅਕਾਲ ਜੀ। ਕਰਨਵੀਰ ਜੀ ਕੀ ਹਾਲ ਹੈ? ਦੇਖੋ ਅੱਜ ਜਮਾਂ ਟੌਪ ਦੇ ਉੱਤੇ ਖੜਿਆ ਮੈਂ ਅੱਜ, ਬਹੁਤ ਉੱਚਾ ਇੱਥੇ। ਓਵਰਫਲੋ ਦੇ ਵਿੱਚ ਜਾਣਾ ਨਹੀਂ। ਪਾਣੀ ਤਾਂ ਹੈਗਾ ਨਾ ਚ? ਹਾਂ, ਭਰੀਆਂ ਹੋਈਆਂ ਨੇ।
ਪਾਣੀ ਦਾ ਇੱਕ ਇੱਕ ਮਿੰਟ ਬਾਅਦ ਭਰਦਾ, ਇੱਕ ਮਿੰਟ ਬਾਅਦ ਖਾਲੀ ਹੋ ਜਾਂਦਾ।
ਟੈਂਕੀ ਤਾਂ ਨਹੀਂ ਖਾਲੀ ਹੁੰਦੀ ਇੱਕ ਮਿੰਟ ਬਾਅਦ?
ਪੰਜ ਮਿੰਟਾਂ ਬਾਅਦ, ਕਿਉਂਕਿ ਸਾਰੇ ਟੂਟੇ ਇਕੱਠੇ ਚੱਲ ਰਹੇ ਨੇ ਨਾ।
ਖਾਲੀ ਹੋ ਜਾਂਦੀ ਹੈ। ਠੀਕ ਹੈ। ਕੀ ਹਾਲ ਚਾਲ ਹੈ ਸਰਪੰਚ ਸਾਹਿਬ? ਬਹੁਤ ਵਧੀਆ ਜੀ, ਬਹੁਤ ਵਧੀਆ। ਰੋਹਿਤ ਕੀ ਹਾਲ ਚਾਲ ਨੇ? ਹੋਰ ਸੁਣਾਓ। ਲਿਆ ਉਰੇ ਫੜਾ, ਉਰਾ ਫੜਾ ਮੈਨੂੰ।
ਟਾਈਮ ਮੁੰਡਾ ਪਿਆ ਤੇਰਾ ਇਹਦਾ ਇਹਦਾ ਕੋਈ ਨਾ ਇਹਦਾ ਇਹਦਾ ਪ੍ਰੈਸ਼ਰ ਵੱਧ ਗਿਆ ਤੇ
ਇਹ ਤਾਂ ਹੁਣ ਖਿੱਚ ਲੂਗਾ।
ਉਰਾਂ ਕਰ ਲਾ, ਉਰਾਂ ਕਰ ਲਾ ਮਸ਼ੀਨ। ਖਾਲੀ ਨਾ ਹੋਵੇ ਟੈਂਕੀ ਇਹ। ਹੈ ਕਿੱਧਰੋਂ ਪਊਗਾ? ਚਲਾ ਦਿਓ ਕਰਾ, ਚਲਾ ਦਿਓ। ਖਾਲਸਾ ਜੀ, ਕੀ ਹਾਲ ਚਾਲ ਨੇ? ਹਾਲ ਚਾਲ ਬਹੁਤ ਵਧੀਆ ਨੇ ਜੀ। ਆਹ ਦੇਖੋ ਆਪਾਂ ਕਿੰਨੇ ਉੱਚੇ ਖੜ੍ਹੇ ਆਂਗੇ। ਖਿੱਚ ਕੇ ਰੱਖੋ ਕੰਮ। ਗਰਦ ਠਾ ਰੱਖੀ ਆਪਾਂ ਨੇ। ਆਹ ਦੇਖੋ ਇੱਥੇ ਆ ਆ ਲੱਗ ਰਿਹਾ ਬੱਚੀ ਹੁਣ ਕਨੈਕਸ਼ਨ ਜੋੜ ਰਿਹਾ ਪਾਣੀ ਦਾ। ਗਰਦ ਠਾ ਕੇ ਰੱਖਣੀ ਪੈਂਦੀ ਹੈ। ਬਸ ਤੁਹਾਡੇ ਹੌਸਲੇ ਨਾਲ ਹੀ ਭੱਜੀ ਜਾਂਦੇ ਆਪਾਂ। ਆਹ ਦੇਖੋ ਸਾਰਾ ਸ਼ਹਿਰ ਤੁਹਾਨੂੰ ਦਿਖਾ ਰਿਹਾ ਮੈਂ ਉੱਪਰੋਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਪਰਵਿੰਦਰ ਜੀ, ਕੀ ਹਾਲ ਚਾਲ ਨੇ? ਪਾ ਤਾਰੇ ਦੀ ਕਰਾਂ। ਚੜ੍ਹਦੀਆਂ ਕਲਾਂ ਨੇ ਜੀ, ਚੜ੍ਹਦੀਆਂ ਕਲਾਂ। ਇੱਥੋਂ ਸਾਰਾ ਸ਼ਹਿਰ ਦਿਖਦਾ ਸੁਨਾਮ, ਜਿਹੜਾ ਮਰਜ਼ੀ ਏਰੀਆ ਦੇਖ ਲਓ।
ਦੇਖੋ ਤਾਂ ਆਪਣੀ
ਲਓ ਜੀ, ਥੱਲੇ ਦੱਬ ਕੇ ਆਏ ਆ। ਗੱਲ ਕੀ ਹੈ? ਆ ਲੈ ਫੜ। ਥੱਲੇ ਦੇਖ ਕੇ ਧਿਆਨ ਨਾਲ ਮੇਰਾ ਵੀਰ ਜੀ। ਬਿਲਕੁਲ ਬਿਲਕੁਲ ਜੀ। ਹੈਲੋ, ਬਹੁਤ ਉੱਚਾ। ਪਰਲੇ ਪਾਸੇ ਦਿਖਾਈ, ਹੌਲੀ ਹੌਲੀ ਆਊਗਾ। ਇਹਨੂੰ ਮੈਂ ਪਰ ਪਾਣੀ ਸੜਤਾ ਚ ਖੜ ਜਾ ਜੀ, ਬੰਦ ਕਰ ਮੋਟਰ, ਪਾਣੀ ਆ ਜਾਂਦੇ।
ਲਓ ਜੀ, ਇੰਨੇ ਲਾਈਕ ਚੱਲੀ ਆ ਪਾਣੀ।
ਇਹ ਲਾਸਟ ਏਸੀ ਅੱਜ ਕਰ ਰਹੇ ਸੀ ਉੱਪਰ, ਜਮਾ ਟੌਪ ਤੇ ਆ, ਨੀਚੇ ਵਾਲੇ ਤਾਂ ਨਿਬੇੜ ਤੇ। ਬਹੁਤ ਉੱਚਾ ਮਤਲਬ।
ਜਿਹਨੂੰ ਖੋਲੋਗੇ ਤਾਂ ਸਾਰਾ ਕੁਝ ਹੀ ਉੱਪਰ ਆਹ ਦੇਖਣਾ ਖੁੱਲ੍ਹਿਆ।
ਹੋਰ ਬਿਲਕੁਲ ਬਿਲਕੁਲ, ਬਹੁਤ ਉਹ ਫਲਾਈਓਵਰ ਤੋਂ ਉੱਪਰ ਲੰਘ ਗਿਆ ਕੰਮ ਇਹ। ਨਾ ਥੱਲੇ ਤਾਂ ਆਪਾਂ ਅੱਗੇ ਤੁਰਦੇ ਨਹੀਂ ਹੈਗੇ ਜੀ, ਵਿਚਾਲੇ ਖੜ੍ਹੇ ਆ ਬਿਲਕੁਲ ਐਨ। ਧੁੱਪ 'ਚ ਦੀਂਦਾ ਕੁਛ ਨਹੀਂ ਹੈਗਾ ਇੱਥੇ,
ਤੇ ਆਪਾਂ ਉਹ ਉੱਥੇ ਜਾਂਦੇ ਤੇ
ਉਹਦੇ ਬਰਾਬਰ ਆ ਜੀ ਆਪਾਂ ਬਿਲਕੁਲ। ਥੱਲੇ ਨਿੱਕਾ ਨਿੱਕਾ ਦੀਂਦਾ ਸਮਾਨ, ਚੜ੍ਹਨਾ ਪੈਂਦਾ ਜੀ, ਹਨਾ। ਆ ਗਿਆ ਵੀਰੇ ਪਾਣੀ।
ਚੱਲ ਪਿਆ ਬਾ, ਇੱਧਰ ਵੀ ਆ ਜਾਊਗਾ, ਬਹੁਤ ਮਿੰਟ ਵੇਟ ਕਰ ਲਓ। ਬਹੁਤ ਜ਼ਿਆਦਾ
ਕਨੈਕਸ਼ਨ ਕੱਟ ਕੇ ਇੱਧਰ
ਨਹੀਂ, ਪਾਈਪ ਇੱਧਰ ਸਿੱਟ ਲਓ ਯਾਰ, ਲੋੜ ਹੀ ਨਹੀਂ। ਸੁੱਟ ਭਾਈ ਇੱਧਰ ਸਿੱਟ ਪਾਈਪ, ਲੋੜ ਹੀ ਨਹੀਂ, ਕਾਹਨੂੰ ਪੰਗੇ ਲੈਂਦੇ ਆ। ਹੋਰ ਇੱਧਰ ਜਦੋਂ ਆਊਗਾ ਦੇਖੀ ਜਾਊ ਹਨਾ। ਮੈਂ ਤਾਂ ਬਹੁਤ ਬਸ ਉਹ ਧਰ ਦੇ, ਬਹੁਤ ਆ ਉਧਰ ਪਾਈਪ ਵਾਧੂ ਹੈ।
ਮੈਂ ਬਹੁਤ ਗਿਆ
ਖਾਲਸਾ ਜੀ ਬੂਟੇ ਬਚ ਗਏ? ਹਾਂ ਜੀ ਹਾਂ, ਮੰਨ ਲਓ ਚਾਰ ਪੰਜ ਗਮਲੇ ਖਰਾਬ ਹੋ ਗਏ ਆਪਣੇ। ਮੈਂ ਅੱਜ ਘਰ ਨਹੀਂ ਹੈਗਾ, ਮੈਂ ਸ਼ਹਿਰ ਦੇ ਵਿੱਚ ਆ। ਘਰ ਵਿੱਚ ਟੇਢਾ ਐ ਮਾਰੀ ਜਾਵਾਂ, ਟੇਢਾ ਕਰਕੇ ਪ੍ਰੈਸ਼ਰ ਘਟਾ ਲਾ ਜਾਵਾਂ। ਏਸੀ ਏਸੀ ਜੀ ਏਸੀ, ਇੱਥੇ ਏਸੀ ਸਰਵਿਸ ਹੋ ਰਹੇ ਆ। ਦੇਖੋ ਆਹ ਵਾਲੇ ਨੀਚੇ ਦਾ ਕਰਿਆ, ਦੋ ਰਹਿ ਗਏ, ਆਊਟਡੋਰ ਰਹਿੰਦੇ ਨੇ ਇਕੱਲੇ, ਬਾਕੀ ਸਾਰੇ ਕਰ ਦਿੱਤੇ। ਆਹ ਦੇਖੋ ਏਸੀਆਂ ਦਾ ਜੀ, ਇਹ ਵੀ ਸਾਰੇ ਟੌਪ ਫਲੋਰ ਤੇ ਨੇ ਜੀ। ਆਹ ਦੇਖ ਲਓ, ਵੱਡੇ ਜਨਰੇਟਰ ਵੀ ਉੱਪਰ ਚਾੜ੍ਹੇ ਨੇ ਜਮਾਂ ਚੌਥੀ ਚੌਥੀ ਮੰਜ਼ਿਲ ਤੇ।
ਇੱਕ ਚਲਾ ਦੇ ਮਾਰਾ ਲੋਕੋ।
ਹਾਂ ਧਿਆਨ ਰੱਖਿਓ ਬਾਈ, ਕਿਤੇ ਸਾਡਾ ਕਰੇਲਾ ਹੋ ਜੇ। ਚੱਕਿਆ ਨਹੀਂ
ਇਹ ਚਲਾ ਦੋ।
ਕਾਹਦੇ ਵਾਸਤੇ? ਫਾਰਾ ਜਮੀ ਘਟਾ ਲਾ, ਜਮੀ ਘਟਾ ਲਾ, ਐ ਚੂੜਾ ਚੌੜਾ ਕਰਦੇ ਪੂਰਾ ਐ ਨਾ, ਥੱਲੇ ਨੂੰ ਜਮਾ ਥੱਲੇ ਨੂੰ, ਹਾਂ ਕੱਢ ਦੇ ਕੱਢ ਦੇ, ਸਿੱਧਾ ਨਾ ਕਰ, ਸਿੱਧਾ ਨਾ ਕਰ, ਸਿੱਧਾ ਨਾ ਕਰ, ਖੜਾ ਹੋ, ਖੜਾ ਹੋ ਜਾ ਕਮਜ਼ੋਰੀ ਵਾਲਿਆ। ਹੈਂ ਨੌਜਵਾਨਾਂ ਤੋਂ ਕਾਹਦਾ ਟੱਟੂ ਫਿਰ ਆਪਦਾ ਭੱਜ। ਇੰਨੇ ਉੱਚੇ ਵੀ ਦੇਖ ਲਾ ਡਸਟ ਕਿੰਨੀ ਆਉਂਦੀ ਹੈ ਨਾ। ਇਹੀ ਰਹਿੰਦਾ ਸੀ ਥੋੜਾ ਜਿਹਾ ਕੰਮ ਜੀ, ਬਾਕੀ ਅਸਲ ਤਾਂ ਸਵੇਰ ਦੇ ਲੱਗ ਰਿਹਾ। ਨਹੀਂ ਅੱਜ ਗਿਆਰਾਂ ਵਜੇ ਲਾਈਵ ਹੋਣਾ ਸੀ ਆਪਾਂ ਨੇ, ਉਹ ਰਹਿ ਗਿਆ ਕੰਮ, ਨਿਕਲ ਗਿਆ। ਇੱਕ ਸਾਈਡ ਤੇ ਜ਼ਿਆਦਾ ਇਹਦੇ ਵੀ ਹੈ। ਚਲੋ ਹਾਂ, ਜਲਬ ਲੱਗੀ ਹੈ ਨਾ। ਇਹਦੇ ਵੀ ਮਾਰਦਾ ਕੋਈ ਨਾ, ਇਹ ਚਲਾਇਓ ਨਾ ਕਹਦੇ ਨੀਚੇ,
ਇਹ ਤਾਂ ਨਹੀਂ ਚੱਲਦਾ ਉਹਦਾ।
ਇਹ ਤਾਂ ਉੱਪਰ ਹੈ। ਬਜੀ ਕਹਿੰਦੇ ਬੁੱਢਿਆਂ ਵਰਗੀ ਰਹਿ ਗਏ। ਇਹ ਬਹਿ ਜਾਂਦਾ ਜੀ ਮਾੜੀ ਜਿਹੀ ਗੱਲ ਨਾਲ, ਖੜ ਕੇ ਕੰਮ ਨਹੀਂ ਹੁੰਦਾ। ਤੂੰ ਟੇਢਾ ਨਾ ਕਰ ਪੁੱਤ, ਟੇਢਾ ਨਾ ਕਰ, ਐ ਰੱਖ ਜਮਾ, ਐ ਖੜਮਾ ਜੜਾਂ ਚ ਮਾਰ, ਥੱਲੇ ਜਾਂਦਾ ਇਹਦਾ ਸਾਰਾ ਮਾਲ, ਉੱਤੇ ਕੁਛ ਨਹੀਂ ਹੈਗਾ ਇਹਦੇ ਉੱਤੇ ਤਾਂ ਦੇਖ ਬਿਜਲੀ ਦਿਖਣ ਲੱਗ ਗਿਆ। ਹਾਂ ਜੀ ਹਾਂ, ਇਨਵਰਟਰ ਵਾਲੇ ਤਾਂ ਕਰਤੇ, ਇਹ ਤਾਂ ਉੱਪਰਲੇ ਦੂਜੇ ਨੌਨ ਇਨਵਰਟਰ ਹੀ ਨੇ, ਇਹ ਤੇ ਨੌਨ ਇਨਵਰਟਰ ਨੇ, ਇਹ ਤੇ ਨੌਨ ਇਨਵਰਟਰ ਨੇ। ਇਹਦੇ ਮਾਰ ਪਰਲੇ ਦੇਖੋ, ਛੱਡ ਦੇ, ਨਿਕਲ ਜਾਣ ਦੇ, ਨਿਕਲ ਜਾਣ ਦੇ। ਇਹਦਾ ਰੇਤਾ ਹੈ ਨਹੀਂ, ਹੂੰ ਇਹਦਾ ਹੈ ਨਹੀਂ ਮਾਲ ਪਤਾ,
ਇਹ ਤਾਂ ਕਈ ਪਹਿਲਾਂ ਆਪ ਹੀ ਮਾਰਿਆ ਪਾਣੀ ਯਾਰ।
ਆਹ ਰੇਤਾ ਹੈ ਨਹੀਂ ਇਹਦਾ।
ਚੱਲਦਾ ਵੀ ਕੋਈ ਮਤਲਬ।
ਮੁਸਕਾਨ ਕੌਰ, ਸਤਿ ਸ਼੍ਰੀ ਅਕਾਲ ਅੰਕਲ ਜੀ, ਕਿਵੇਂ ਹੋ? ਬਹੁਤ ਵਧੀਆ ਰਾਜੇ, ਬਹੁਤ ਵਧੀਆ, ਤੁਸੀਂ ਦੱਸੋ? ਆਹ ਦੇਖੋ ਤੁਹਾਨੂੰ ਸ਼ਹਿਰ ਦਿਖਾ ਦਾਂ ਮੈਂ, ਬਹੁਤ ਉੱਚੇ ਖੜੇ ਟੌਪ ਦੇ ਉੱਤੇ ਹਾਂ। ਦੇਖ ਲਓ ਸਾਡਾ ਸ਼ਹਿਰ ਬਹੁਤ ਉੱਚਾ ਵੈਸੇ ਹੀ, ਸਾਡਾ ਸ਼ਹਿਰ ਉੱਚਾ ਦੂਜੇ ਸ਼ਹਿਰ ਨਾਲੋਂ ਜ਼ਿਆਦਾ। ਬੱਚੀ ਜ਼ਿਆਦਾ ਨਾ ਮਾਰ ਹੁਣ। ਆਹ ਦੇਖ ਲਓ, ਉਹ ਨੈਟਵਰਕ ਤਾਂ ਕਈ ਵਾਰੀ ਪ੍ਰੋਬਲਮ ਹੁੰਦੀ ਹੈ ਨਾ, ਤਾਂ ਕਰਕੇ ਰੁਕ ਜਾਂਦੀ ਹੈ। ਹੁਣ ਇੱਥੇ ਤਾਂ ਕੋਈ ਐਵੇਂ ਨਹੀਂ, ਆਪਾਂ ਜਾਲ 'ਚ ਖੜਿਆ ਵਾਂ, ਜਮਾਂ ਫ੍ਰੀ ਆ ਉੱਪਰ, ਉੱਪਰਲੀ ਮੰਜ਼ਿਲ ਤੇ। ਇਹ ਸੁਨਾਮ ਸ਼ਹਿਰ ਜੀ, ਊਧਮ ਸਿੰਘ ਵਾਲਾ। ਬਸ ਹਲੋ, ਇਹ ਊਧਮ ਸਿੰਘ ਵਾਲਾ ਸੁਨਾਮ ਆ ਜੀ। ਚੱਲ ਬੱਚੇ, ਛੱਡ ਦੇ, ਕਰ ਦੇ ਇਕੱਠੇ।
ਚਲਾ ਦੀਏ।
ਆ ਇਹਨੂੰ ਮਾੜਾ ਨੁੱਚੜ ਜਾਣ ਦੋ, ਜਾਣ ਦੋ। ਖੋਲ ਬੱਚੇ। ਇਹ ਡਿਸਟ੍ਰਿਕਟ ਸੰਗਰੂਰ ਆ ਜੀ ਪਰਵਿੰਦਰ ਜੀ, ਡਿਸਟ੍ਰਿਕਟ ਡਿਸਟ੍ਰਿਕਟ ਸੰਗਰੂਰ ਹੈਗਾ ਜੀ। ਇਹ ਡਿਸਟ੍ਰਿਕਟ ਸੰਗਰੂਰ ਹੈਗਾ ਸਾਡਾ ਜੀ, ਮਾਲਵਾ ਬੈਲਟ ਦੇ ਵਿੱਚ। ਆ ਗਏ ਆਪਾਂ ਦੋ ਮੰਜ਼ਿਲ ਥੱਲੇ। ਇੱਕ ਤੁਹਾਨੂੰ ਜੇਡ ਪਲਾਂਟ ਦਿਖਾਵਾਂ ਮੈਂ, ਬਹੁਤ ਪੁਰਾਣਾ ਲੱਗਿਆ ਇੱਥੇ। ਆਹ ਦੇਖੋ, ਜੇਡ ਪਲਾਂਟ ਆ ਇਹ। ਆਹ ਦੇਖੋ, ਇਹਦਾ ਮੂੰਹ ਸਿਰ ਦੀਂਹਦਾ ਨਹੀਂ ਹੈਗਾ, ਬਹੁਤ ਘੈਂਟ ਹੈ। ਬਾਜਰੇ ਦਾ ਫਲ ਦੇਖੋ ਕਿੰਨਾ ਭਰਿਆ ਪਿਆ ਬਾਜਰੇ ਦਾ, ਦੇਸੀ ਬਾਜਰਾ। ਆਹ ਦੇਖੋ, ਦੇਸੀ ਬਾਜਰਾ ਇਹ, ਹਾਈਬ੍ਰਿਡ ਦੀ ਬੱਲੀ ਪਤਲੀ ਹੁੰਦੀ ਹੈ। ਬੋਹੜ ਆ ਗਿਆ ਇੱਧਰ, ਪਿੱਪਲ ਆ ਗਿਆ ਇੱਧਰ। ਇੱਕ ਹੋਰ ਤੁਹਾਨੂੰ ਆਹ ਫੁੱਲ ਖਿੜਿਆ ਹੋਇਆ ਕੈਕਟਸ ਦੇ। ਕਰਦੇ ਵਿੱਚ ਇਕੱਠਾ ਫਟਾਫਟ, ਜਾਣਾ ਆਪਾਂ ਨੇ। ਲਾਈਵ ਨੂੰ ਸ਼ੇਅਰ ਕਰ ਦਿਓ ਫਟਾਫਟ, ਫਿਰ ਮੈਂ ਜਾਣਾ। ਦੇਖ ਲਓ ਬਈ ਸੱਜਣੋ, ਆਹ ਦੇਖੋ ਬੌਨਸਾਈ ਦੇਖੋ, ਘੈਂਟ ਹੈ। ਸਤਿ ਸ਼੍ਰੀ ਅਕਾਲ ਅੰਕਲ ਜੀ, ਮੁਸਕਾਨ ਕੀ ਹਾਲ ਹੈ? ਦੇਖੋ ਕਿਵੇਂ ਲੱਗੇ ਪਲਾਂਟ, ਕਮੈਂਟ ਕਰਕੇ ਦੱਸਿਓ। ਕਰਦੇ ਫਟਾਫਟ ਇਕੱਠੇ ਚੱਲਦੇ ਹਾਂ। ਦੇਖੋ ਪਲਾਂਟ ਕਿਵੇਂ ਲੱਗੇ। ਹਾਂ ਦੇਖੋ ਬਾਬਾ ਜੀ, ਅੱਜ ਘਰ ਹੋ, ਦੇਖੋ ਕਰੋ ਚੈੱਕ।
ਹੋਰ ਵੀ ਦਿਖਾਵਾਂ ਇੱਕ, ਕਮੈਂਟ ਕਰਕੇ ਦੱਸੋ ਕਿਵੇਂ ਲੱਗੇ। ਦੇਖੋ ਮੁਸਕਾਨ ਵਧੀਆ। ਲੈ ਚੱਲ ਬੱਚੀ ਕਰਾਂ ਚੱਲੀਏ। ਲਓ ਜੀ, ਹੁਣ ਸ਼ੌਪ ਤੇ ਜਾਣਾ ਮੈਂ, ਫਟਾਫਟ ਦੇਖ ਲਓ ਕਰਾਂ। ਆਹ ਦੇਖੋ, ਲਾਈਵ ਨੂੰ ਸ਼ੇਅਰ ਵੀ ਕਰ ਦਿਓ। ਵਧੀਆ ਨੇ ਪਲਾਂਟ। ਆਹ ਦੇਖ ਲਓ, ਆਹ ਦੇਖੋ ਕਿਵੇਂ ਲੱਗਿਆ। ਇਹ ਬੌਨਸਾਈ ਹੈ। ਆਹ ਦੇਖੋ, ਆਹ ਫੁੱਲ ਖਿੜ ਰਿਹਾ ਕੈਕਟਸ ਦੇ, ਬਹੁਤ ਕੋਸਟਲੀ ਹੁੰਦੇ ਨੇ ਇਹ। ਆਹ ਦੇਖੋ, ਆਹ ਸਕੂਲੈਂਟ ਨੇ, ਆਹ ਬਹੁਤ ਪੁਰਾਣਾ ਦੇਖੋ। ਮੈਂ ਜਾਣਾ ਸ਼ੌਪ ਤੇ ਹੁਣ। ਕਿੱਧਰ ਦੀ ਗਏ ਦੇਖੋ, ਕਿੱਧਰ ਦੀ? ਇੱਧਰ ਦੀ,
ਆ ਗੇਟ ਉਹ ਲੈ ਗਿਆ ਆਪਣੇ।
ਅੱਛਾ ਇੱਧਰ ਦੀ। ਉਹ ਤਾਂ ਲੈ ਗਿਆ। ਆਹ ਕੀ ਆ? ਇਹ ਉਰੇ ਰਹਿ ਗਿਆ, ਛੱਡ ਦੋ ਤਾਂ। ਉਹ ਪੈਪ ਤਾਂ ਤੁਹਾਡੀ ਆ। ਲਓ ਜੀ, ਹੁਣ ਅਸੀਂ ਜਾਂਦੇ ਹਾਂ ਪੌੜੀ ਦੇ ਵਿੱਚੋਂ ਨੀਚੇ। ਲਓ ਜੀ, ਥੋੜਾ ਚਿਰ ਮੈਂ ਨਾ ਇਹਨੂੰ ਮਿਊਟ ਤੇ ਕਰਦਾ ਲਾਈਵ ਨੂੰ, ਠੀਕ ਆ ਜੀ? ਫਿਰ ਕਰਦਾ ਗੱਲ ਤੁਹਾਡੇ ਨਾਲ।